U S A the ਇੰਟਰਵਿਊ ਨੂੰ ਲੈ ਕੇ ਰਾਹੁਲ ਗਾਂਧੀ ਹੁਣ ਬੁਰੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ U S A ਦੀ ਇੱਕ ਨਿੱਜੀ ਚੈਨਲ ਤੇ ਦੇ ਰਹੇ ਇੰਟਰਵਿਊ ਰਾਹੁਲ ਗਾਂਧੀ ਨੇ ਅਜਿਹਾ ਵਿਵਾਦਿਤ ਬਿਆਨ ਦਿੱਤਾ ਹੈ ਜਿਸ ਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਤਾਂ ਉੱਥੇ ਹੀ ਬੀਜੇਪੀ ਨੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤਾਂ ਅਜਿਹਾ ਕੀ ਕਹਿ ਦਿੱਤਾ ਰਾਹੁਲ ਗਾਂਧੀ ਵੱਲੋਂ? ਤਾਂ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਹਮੇਸ਼ਾ ਹੀ ਆਪਣੇ ਬਿਆਨਾਂ ਦੇ ਕਰਕੇ ਜਿਹੜੇ ਨੇ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਨੇ। ਤਾਂ ਆਏ ਦਿਨ ਕੋਈ ਨਾ ਕੋਈ ਬਿਆਨ ਉਹਨਾਂ ਦਾ ਜਿਹੜਾ ਕਿ ਉਹ ਵਿਵਾਦਿਤ ਜਾਂ ਤਾਂ ਹੋ ਜਾਂਦਾ ਜਾਂ ਫਿਰ ਉਹ ਵਿਵਾਦਿਤ ਜਿਹੜੇ ਨੇ ਉਹ ਬਿਆਨ ਦੇ ਦਿੰਦੇ ਨੇ। ਤਾਂ U S A ਦੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਉਹਨਾਂ ਦਾ ਚੱਲਦਾ ਸੀ, ਜਿਸ ਦੇ ਵਿੱਚ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਨੂੰ ਲੈ ਕੇ ਇੱਕ ਵੱਡੀ ਅਜਿਹੀ ਗੱਲ ਕਹਿ ਦਿੱਤੀ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਰਾਹੁਲ ਗਾਂਧੀ ਵੱਲੋਂ ਇਸ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਭਗਵਾਨ ਰਾਮ ਜਿਹੜੇ ਨੇ ਉਹ ਕਾਲਪਨਿਕ ਨੇ। ਤਾਂ ਭਗਵਾਨ ਰਾਮ ਨੂੰ ਕਾਲਪਨਿਕ ਦੱਸਣ ਤੇ ਬੀਜੇਪੀ ਨੇ ਤਿੱਖਾ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਭਗਵਾਨ ਰਾਮ ਨੂੰ ਜਿਹੜਾ ਕਿ ਕਾਲਪਨਿਕ ਦੱਸਿਆ, ਤਾਂ ਬੀਜੇਪੀ ਇਸ ਉੱਤੇ ਪੂਰੀ ਤਰ੍ਹਾਂ ਨਾਰਾਜ਼ ਹੈ। ਤਾਂ ਬੀਜੇਪੀ ਵੱਲੋਂ ਕਿਹਾ ਗਿਆ ਕਿ ਦੇਸ਼ ਧਰੋਹ ਤਾਂ ਕਾਂਗਰਸ ਹੈ ਹੀ ਸੀ, ਤਾਂ ਹੁਣ ਰਾਮ ਧਰੋਹ ਵੀ ਕਾਂਗਰਸ ਜਿਹੜੀ ਹੈ ਉਹ ਬਣ ਗਈ ਹੈ। ਤਾਂ ਰਾਹੁਲ ਗਾਂਧੀ ਨੇ ਭਗਵਾਨ ਰਾਮਚੰਦਰ ਨੂੰ ਕਾਲਪਨਿਕ ਦੱਸਣ ਤੇ ਜਿਹੜਾ ਕਿ ਹੁਣ ਸਿਆਸਤ ਫਿਰ ਗਰਮਾ ਗਈ ਹੈ। ਇੱਕ ਤਰ੍ਹਾਂ ਜਿਹੜਾ ਕਿ ਇਹ ਵਿਵਾਦਿਤ ਬਿਆਨ ਜਿਹੜਾ ਆ ਉਹ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਵੱਲੋਂ ਇਹ ਵਿਵਾਦਿਤ ਬਿਆਨ ਦੇ ਉੱਤੇ ਤਾਂ ਕਈ ਧਾਰਮਿਕ ਭਾਵਨਾਵਾਂ ਨੂੰ ਠੇਸ ਪੁੱਜੀ ਹੈ, ਤਾਂ ਉੱਥੇ ਬੀਜੇਪੀ ਨੇ ਲੰਮੇ ਹੱਥੀ ਲੈਂਦੇ ਹੋਏ ਰਾਹੁਲ ਗਾਂਧੀ ਦੇ ਉੱਤੇ ਕਈ ਸਵਾਲ ਚੱਕੇ ਨੇ। ਉਹਨਾਂ ਨੇ ਕਿਹਾ ਕਿ ਹੁਣ ਰਾਹੁਲ ਗਾਂਧੀ ਵੀ ਸੋਨੀਆ ਗਾਂਧੀ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੇ ਨੇ, ਤਾਂ ਅਜਿਹੇ ਵਿਵਾਦਿਤ ਜਿਹੜੇ ਨੇ ਉਹ ਬਿਆਨ ਦਿੰਦੇ ਨੇ। ਤਾਂ U S A ਦੇ ਵਿੱਚ ਇੱਕ ਇੰਟਰਵਿਊ ਹੁੰਦਾ ਜਿਸ ਦੇ ਵਿੱਚ ਕਈ ਗੱਲਾਂ ਬਾਤਾਂ ਹੁੰਦੀਆਂ ਨੇ, ਕਈ ਜਿਹੜੇ ਨੇ ਆਪਣੇ ਵਿਚਾਰ ਰਾਹੁਲ ਗਾਂਧੀ ਵੱਲੋਂ ਰੱਖੇ ਗਏ ਸੀ। ਤਾਂ ਜਦੋਂ ਭਗਵਾਨ ਰਾਮਚੰਦਰ ਦੀ ਗੱਲ ਆਉਂਦੀ ਹੈ ਤਾਂ ਭਗਵਾਨ ਰਾਮਚੰਦਰ ਨੂੰ ਉਹਨਾਂ ਵੱਲੋਂ ਕਾਲਪਨਿਕ ਜਿਹੜਾ ਕਿ ਉਹ ਦੱਸਿਆ ਗਿਆ। ਉਹਨਾਂ ਨੇ ਕਿਹਾ ਕਿ ਭਗਵਾਨ ਰਾਮਚੰਦਰ ਕਾਲਪਨਿਕ ਨੇ। ਪਿੱਛੇ ਜੇ ਉਹਨਾਂ ਵੱਲੋਂ ਰਾਮ ਮੰਦਿਰ ਦੇ ਉੱਤੇ ਵੀ ਕਈ ਸਵਾਲ ਜਿਹੜੇ ਨੇ ਉਹ ਚੱਕੇ ਗਏ ਸਨ, ਜਿਸ ਦੇ ਕਰਕੇ ਉਹਨਾਂ ਨੂੰ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਹੁਣ ਫਿਰ ਅਜਿਹਾ ਵਿਵਾਦਿਤ ਬਿਆਨ ਰਾਹੁਲ ਗਾਂਧੀ ਵੱਲੋਂ ਦਿੱਤਾ ਗਿਆ ਜਿਸ ਦੇ ਕਾਰਨ ਕਾਫੀ ਜਿਹੜਾ ਕਿ ਹਿੰਦੂ ਭਾਈਚਾਰੇ ਦੇ ਵਿੱਚ ਰੋਸ ਹੈ। ਤਾਂ ਉੱਥੇ ਹੀ ਬੀਜੇਪੀ ਵੱਲੋਂ ਭਗਵਾਨ ਸ਼੍ਰੀ ਰਾਮਚੰਦਰ ਦੇ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਵੀ ਗੱਲਾਂ ਕਹੀਆਂ ਗਈਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਅਜਿਹੇ ਬਿਆਨ ਦੇ ਕੇ ਕਿਤੇ ਨਾ ਕਿਤੇ ਚਰਚਾ 'ਚ ਵੀ ਰਹਿੰਦੇ ਨੇ, ਤਾਂ ਉੱਥੇ ਉਹ ਸੁਰਖੀਆਂ ਵੀ ਬਟੋਰਦੇ ਨੇ। ਪਰ ਹੁਣ ਜਿਹੜਾ ਇਹ ਵਿਵਾਦਿਤ ਬਿਆਨ ਦਿੱਤਾ ਗਿਆ, ਇਸ ਦੇ ਨਾਲ ਇੱਕ ਵਰਗ ਨਹੀਂ ਸਗੋਂ ਜਿਹੜਾ ਕਿ ਹਰ ਇੱਕ ਵਰਗ ਨੂੰ ਇਸ ਦੇ ਨਾਲ ਜਿਹੜੀ ਕਿ ਉਹ ਠੇਸ ਪਹੁੰਚੀ ਹੈ। ਤਾਂ USA ਦੇ ਇੰਟਰਵਿਊ ਦੇ ਵਿੱਚ ਜੋ ਕਿ ਰਾਹੁਲ ਗਾਂਧੀ ਵੱਲੋਂ ਭਗਵਾਨ ਸ਼੍ਰੀ ਰਾਮਚੰਦਰ ਨੂੰ ਕਾਲਪਨਿਕ ਦੱਸਣ ਦੇ ਉੱਤੇ ਹੁਣ ਵੱਡਾ ਜਿਹੜਾ ਕਿ ਵਿਵਾਦ ਸ਼ੁਰੂ ਹੋ ਗਿਆ। ਅਲੱਗ-ਅਲੱਗ ਲੋਕ ਆਪਣੀ ਆਪਣੀ ਰਾਏ ਦੱਸਦੇ ਨੇ, ਆਪਣੇ ਆਪਣੇ ਜਿਹੜੇ ਕਿ ਉਹ ਟਿੱਪਣੀ ਕਰਦੇ ਨੇ। ਤਾਂ ਉੱਥੇ ਹੀ ਬੀਜੇਪੀ ਨੇ ਰਾਹੁਲ ਗਾਂਧੀ ਦੇ ਉੱਤੇ ਨਿਸ਼ਾਨਾ ਸਾਧਿਆ, ਤਾਂ ਇੱਕ ਵੀਡੀਓ ਜਾਰੀ ਕੀਤਾ ਜਿਸ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ, ਮਾਤਾ ਸੀਤਾ ਤੇ ਜੋ ਕਿ ਲਕਸ਼ਮਣ ਜੀ ਦੇ ਸਰੂਪ ਬਣੇ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਉਹਨਾਂ ਦੀ ਪੂਜਾ ਕਰਦੇ ਨਜ਼ਰ ਆਉਂਦੇ ਨੇ। ਤਾਂ ਜਿਸ ਦੇ ਵਿੱਚ ਲੋਕਾਂ ਵੱਲੋਂ ਕਈ ਟਿੱਪਣੀਆਂ ਕੀਤੀਆਂ ਗਈਆਂ ਸਨ, ਕਈ ਜਿਹੜੇ ਕਿ ਆਪਣੇ ਵਿਚਾਰ ਰੱਖੇ ਗਏ ਸਨ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਵੋਟਾਂ ਦੇ ਵੇਲੇ ਕੀ ਕੁਝ ਕਰਨਾ ਪੈਂਦਾ ਹੈ। ਤਾਂ ਹੁਣ ਉਸੇ ਨੂੰ ਲੈ ਕੇ USA ਦੀ ਇੰਟਰਵਿਊ ਦੇ ਵਿੱਚ ਭਗਵਾਨ ਰਾਮਚੰਦਰ ਨੂੰ ਕਾਲਪਨਿਕ ਦੱਸਣਾ ਜਿਹੜਾ ਕਿ ਇਹ ਮੰਦਭਾਗਾ, ਤਾਂ ਬੀਜੇਪੀ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਤਾਂ ਬੀਜੇਪੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਰਾਹੁਲ ਗਾਂਧੀ ਜਿਹੜੇ ਕਿ ਉਹ ਦੇਸ਼ ਧਰੋਹ ਕਾਂਗਰਸ ਹੈ, ਤਾਂ ਹੁਣ ਰਾਮ ਧਰੋਹ ਵੀ ਜਿਹੜੀ ਹੈ ਉਹ ਕਾਂਗਰਸ ਬਣ ਚੁੱਕੀ ਹੈ। ਅਜਿਹੇ ਬਿਆਨ ਨੂੰ ਲੈ ਕੇ ਇਸ ਦੇ ਉੱਤੇ ਰਾਹੁਲ ਗਾਂਧੀ ਵੱਲੋਂ ਕੀ ਬਿਆਨ ਦਿੱਤਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
All our all our mythological figures, Lord Ram was of that type, right? Where he where he was forgiving, he was compassionate.